ਸਤਿ ਸ੍ਰੀ ਅਕਾਲ ਪੰਜਾਬੀਓ, ਅੱਜ ਬਣਾਵਾਂਗੇ ਕੋਵਤੇ ਕੱਦੂ ਦੇ। ਕੱਦੂ ਉਬਾਲ ਲਿਆ, ਉਬਾਲ ਕੇ ਰੱਖਿਆ। ਬੇਸਣ, ਬੇਸਣ ਦੇ ਵਿੱਚ ਨਮਕ, ਕਾਲੀ ਮਿਰਚ, ਗਰਮ ਮਸਾਲਾ, ਹਰੀਆਂ ਮਿਰਚਾਂ, ਉਬਲਿਆ ਹੋਇਆ ਕੱਦੂ, ਕੱਦੂਕਸ਼ ਕਰਕੇ ਉਬਲਿਆ ਹੋਇਆ ਕੱਦੂ ਬੇਸਣ ਦੇ ਵਿੱਚ ਮਿਕਸ ਕਰ ਲੈਣਾ। ਲੋੜ ਮੁਤਾਬਕ ਪਾਣੀ ਪਾ ਲੈਣਾ, ਕਿਉਂਕਿ ਕੱਦੂ ਵਿੱਚ ਵੀ ਪਾਣੀ ਆ। ਕੱਦੂਕਸ ਕਰਕੇ ਉਹਨੂੰ ਅਸੀਂ ਉਬਾਲ ਲਿਆ ਸੀ। ਉੱਦਾਂ ਥੋੜ੍ਹਾ ਕੱਦੂ ਕੱਚਾ ਕੱਚਾ ਜਿਹਾ ਲੱਗਦਾ ਰਹਿੰਦਾ। ਮੈਨੂੰ ਤਾਂ ਲੱਗਦਾ ਲੋੜ ਹੀ ਨਹੀਂ ਪੈਣੀ ਪਾਣੀ ਪਾਉਣ ਦੀ, ਇੱਦਾਂ ਹੀ ਬਣ ਜਾਣੀ ਗੱਲ। ਬੇਸਣ ਕੱਦੂ ਰਲਾ ਕੇ ਗੋਲ ਗੋਲ ਬੋਲਾਂ ਬਣਾ ਲੈਣੀਆਂ ਛੋਟੀਆਂ ਛੋਟੀਆਂ। ਬਾਅਦ 'ਚ ਇਹਨਾਂ ਨੂੰ ਫਰਾਈ ਕਰ ਲੈਣਾ। ਕੱਦੂ ਦੇ ਕੋਫਤੇ। ਜਦੋਂ ਤੇਲ ਗਰਮ ਹੋ ਗਿਆ, ਉਹ ਤੇਲ ਨਾਲ ਆਪਾਂ ਤੜਕਾ ਲਾ ਲੈਣਾ, ਉਹ 'ਚ ਹੀ ਕੋਫਤੇ ਫਰਾਈ ਕਰ ਲੈਣੇ ਆ। ਕੋਫਤੇ ਵੀ ਦੋ ਤਰ੍ਹਾਂ ਦੇ ਬਣਦੇ ਆ, ਇੱਕ ਮਲਾਈ ਕੋਫਤਾ, ਇੱਕ ਕੱਦੂ ਕੋਫਤਾ। ਫਿਰ ਕਿਸੇ ਦਿਨ ਬਣਾਵਾਂਗੇ ਮਲਾਈ ਕੋਫਤੇ, ਉਹ ਵੀ ਘਰੇ ਆਸਾਨੀ ਨਾਲ ਬਣ ਜਾਂਦੇ ਆ, ਏਡੇ ਮੁਸ਼ਕਲ ਨਹੀਂ, ਪਰ ਬਣਦੇ ਬਹੁਤ ਟੇਸਟੀ ਆ ਦੋਨੇ। ਲਾਈਟ ਬਰਾਊਨ ਜਿਹੇ ਕਰ ਲੈਣੇ ਬਸ। ਗੋਲਡਨ ਬਰਾਊਨ ਹੋ ਗਏ ਆ ਤੇ ਬਸ ਕੱਢ ਲੈਣੇ, ਬਾਕੀ ਇਹਨਾਂ ਨੇ ਗ੍ਰੇਵੀ 'ਚ ਪੱਕ ਜਾਣਾ। ਕੋਫਤੇ ਕੱਢ ਲਏ ਆ ਤੇਲ ਚੋਂ। ਉਸੇ ਤੇਲ ਦੇ ਵਿੱਚ ਲਸਣ, ਅਦਰਕ, ਨਾਲ ਹੀ ਸਲਾਈਸ ਕੀਤਾ ਪਿਆਜ਼ ਪਾ ਦੇਣਾ ਵਾ। ਗੰਢੇ ਨੂੰ ਭੁੰਨਣਾ ਚੰਗੀ ਤਰ੍ਹਾਂ, ਗੋਲਡਨ ਬਰਾਊਨ ਕਰਨਾ ਪਿਆਜ਼ ਐਨ, ਫੇਰ ਗ੍ਰੇਵੀ ਵਧੀਆ ਬਣਦੀ ਹੈ। ਜਦੋਂ ਪਿਆਜ਼ ਤੇਲ ਛੱਡ ਜਾਵੇ, ਗੋਲਡਨ ਬਰਾਊਨ ਹੋ ਜਾਵੇ, ਵਿੱਚ ਟਮਾਟਰ ਪਾ ਦਿਓ।
ਜਦੋਂ ਟਮਾਟਰ ਭੁੱਜ ਜਾਵੇ, ਲੂਣ ਤੇ ਹਲਦੀ, ਮਸਾਲੇ ਪਾ ਲੈਣੇ ਜਿਹੜੇ ਆਪਣੇ ਮਸਾਲੇ ਆ, ਜੋ ਕੁਛ ਪਾਉਣਾ, ਗਰਮ ਮਸਾਲਾ। ਮਾੜਾ ਜਿਹਾ ਸੇਕ ਲਵਾ ਲੈਣਾ ਇਹਨਾਂ ਨੂੰ ਵੀ, ਭੁੰਨ ਲੈਣੇ ਆ। ਡੇਗੀ ਮਿਰਚ ਦਾ ਚੇਤਾ ਭੁੱਲ ਗਿਆ ਸੀ, ਥੋੜ੍ਹੀ ਡੇਗੀ ਮਿਰਚ ਪਾ ਲੈਣੀ। ਜਦੋਂ ਭੁੱਜ ਗਿਆ ਤੜਕਾ, ਫੇਰ ਪਾਉਣਾ ਗਰੇਵੀ ਲਈ ਪਾਣੀ ਵਿੱਚ ਆਪਾਂ ਹੁਣ। ਤੇਲ ਛੱਡਣ ਲੱਗ ਪਿਆ ਆਪਣਾ ਤੜਕਾ। ਜਦੋਂ ਤੜਕਾ ਭੁੱਜ ਗਿਆ, ਵਿੱਚ ਪਾ ਲਓ ਪਾਣੀ। ਪਾਣੀ ਪਾ ਕੇ ਤੇ ਵਿੱਚ ਪਾ ਦੇਣੇ ਆ ਫਰਾਈ ਕੀਤੇ ਕੋਫਤੇ, ਤਾਂ ਜੋ ਚੰਗੀ ਤਰ੍ਹਾਂ ਪੱਕ ਜਾਣ। ਮਿਕਸ ਕਰ ਦੇਣੇ ਆ। ਕੋਫਤੇ ਰੈਡੀ। ਥੋੜ੍ਹਾ ਜਿਹਾ ਸੇਕ ਲਵਾ ਲੈਣਾ ਦਸ ਕੁ ਮਿੰਟ। ਲਓ ਜੀ, ਕੱਦੂ ਕੋਫਤੇ ਰੈਡੀ। ਬਣਾਓ ਤੇ ਖਾਓ, ਨਜ਼ਾਰੇ ਲਓ।